ਖੰਨਾ 'ਚ ਪਰਾਲੀ ਦੇ Dump ਨੂੰ ਭਿਆਨਕ ਅੱਗ ਲੱਗਣ ਤੋਂ ਬਾਅਦ ਅੱਗ ਦੀਆਂ ਲਪਟਾਂ Marriage Palace ਤੱਕ ਪਹੁੰਚ ਗਈਆਂ। ਇਹੀ ਨਹੀਂ, Gas Agency ਨੂੰ ਰਾਤੋਂ ਰਾਤ ਖਾਲੀ ਕਰਵਾਇਆ ਗਿਆ, ਜਿੱਥੇ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪਾਇਲ ਸਬ ਡਿਵੀਜ਼ਨ ਦੇ ਪਿੰਡ ਰਾਈ ਮਾਜਰਾ ਵਿਖੇ ਪਰਾਲੀ ਦੇ Dump ਦੇ ਵਿੱਚ ਇਹ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਲਗਭਗ 15 ਏਕੜ ਦੇ ਵਿੱਚ ਬਣੇ ਇਸ Dump ਨੂੰ ਤੇਜ਼ ਹਨੇਰੀ ਦੌਰਾਨ ਅੱਗ ਲੱਗੀ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਸਾਰੀ ਰਾਤ ਕਿਸਾਨ ਟਰੈਕਟਰ ਟਰਾਲੀਆਂ ਦੇ ਨਾਲ ਅੱਗ ਤੇ ਕਾਬੂ ਪਾਉਂਦੇ ਰਹੇ। ਕਈ ਸਟੇਸ਼ਨਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਬੁਲਾਈਆਂ ਗਈਆਂ, ਪਰ ਸ਼ਨੀਵਾਰ ਦੁਪਹਿਰ ਤੱਕ ਅੱਗ ਤੇ ਕਾਬੂ ਨਹੀਂ ਸੀ ਪਾਇਆ ਜਾ ਸਕਿਆ। ਅੱਗ ਲੱਗਣ ਦੇ ਨਾਲ ਲੱਖਾਂ ਰੁਪਏ ਦੇ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ Dump ਨੂੰ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਜਾਣ ਦੇ ਦੋਸ਼ ਵੀ ਲੱਗੇ ਨੇ ਤੇ Dump ਇੱਕ Marriage Palace ਦੇ ਬਿਲਕੁਲ ਸਾਹਮਣੇ ਬਣਾਇਆ ਗਿਆ ਹੈ। ਨੇੜੇ ਹੀ ਇੱਕ Gas Agency ਵੀ ਹੈ, ਕੁਝ ਦੂਰੀ ਤੇ ਰਿਹਾਇਸ਼ੀ ਇਲਾਕਾ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉਹਦੇ ਅੱਗ ਲੱਗਣ ਦੀ ਘਟਨਾ ਤੋਂ ਬਾਅਦ ਸਵੇਰੇ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਮੌਕੇ ਤੇ ਪਹੁੰਚੇ ਤੇ ਐਸਡੀਐਮ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤੇ ਅੱਗ ਤੇ ਕਾਬੂ ਪਾਉਣ ਦੇ ਲਈ ਹਰ ਸੰਭਵ ਮਦਦ ਦੇਣ ਦੇ ਨਿਰਦੇਸ਼ ਦਿੱਤੇ। ਵਿਧਾਇਕ ਨੇ ਕਿਹਾ ਕਿ Marriage Palace ਦੀ ਕੰਧ ਦੇ ਨਾਲ ਲੱਗੇ ਪਰਾਲੀ ਦੇ ਢੇਰਾਂ ਨੂੰ ਹਟਾਉਣ ਦੇ ਲਈ ਕਹਿ ਦਿੱਤਾ ਗਿਆ ਹੈ, ਜੋ Marriage Palace ਨੂੰ ਬਚਾਇਆ ਜਾ ਸਕੇ। Gas Agency ਨੂੰ ਰਾਤ ਹੀ ਖਾਲੀ ਕਰਵਾ ਦਿੱਤਾ ਗਿਆ ਸੀ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ ਰਾਤ ਦੀ ਜਿਹੜੀ?
ਇਹ ਰਾਤ ਨਾ 10 ਕੁ ਵਜੇ ਸਾਨੂੰ ਕਾਲ ਆਈ ਜੀ ਵੀ ਤੁਹਾਡੇ ਪੈਲਸ ਦੇ ਬੈਕ ਦੇ ਉੱਤੇ ਅੱਗ ਲੱਗ ਗਈ। ਇੱਥੇ ਪਰਾਲੀ ਦਾ Dump ਸੀਗਾ ਐਕਚੁਅਲੀ। ਇਹ ਤਕਰੀਬਨ 15 ਏਕੜ ਦੇ ਵਿੱਚ ਇਹ Dump ਹੈਗਾ ਜੀ। ਇੱਥੇ ਜਦੋਂ ਰਾਤ 10 ਕੁ ਵਜੇ ਸਾਨੂੰ ਕਾਲ ਆਈ, ਅਸੀਂ ਇਮੀਡੀਏਟ ਆ ਗਏ। ਨਾਲ ਪਿੰਡ ਤੋਂ ਕਾਫੀ ਲੋਕ ਆ ਗਏ ਸੀਗੇ ਤੇ ਸਰਪੰਚ ਆਲੇ ਦੁਆਲੇ ਪਿੰਡਾਂ ਤੋਂ ਬਹੁਤ ਆ ਗਏ ਸੀਗੇ। ਅਸੀਂ ਆਪ ਦੇ ਵੀ ਵਾਟਰ ਟੈਂਕ ਜਿੰਨੇ ਕੁ ਸੋਰਸਸ ਸੀਗੇ ਉਹ ਲੈ ਕੇ ਆਏ ਤੇ ਫਾਇਰ ਦੀਆਂ ਗੱਡੀਆਂ ਵੀ ਕਾਫੀ 10-12 ਗੱਡੀਆਂ ਰਾਤ ਇਮੀਡੀਏਟ ਆ ਗਈਆਂ ਸੀਗੀਆਂ ਜੀ। ਤੇ ਅੱਗ ਬਹੁਤ ਜ਼ਿਆਦਾ ਸੀਗੀ, ਇਹਦੇ ਕਰਕੇ ਹੁਣ ਤੱਕ ਵੀ ਦੇਖੋ ਤੁਹਾਡੇ ਸਾਹਮਣੇ ਹੀ ਆ ਨਾ, ਕੰਟਰੋਲ ਨਹੀਂ ਹੋਈ ਜੀ।
ਕਿੰਨਾ ਖਤਰਾ ਬਣਿਆ ਜੀ ਆਲੇ ਦੁਆਲੇ, ਹੋਰ ਕੀ ਕੀ ਸੀਗਾ?
ਖਤਰਾ ਤਾਂ ਬਹੁਤ ਜ਼ਿਆਦਾ ਸੀਗਾ ਜੀ। ਜਿਹੜਾ ਪੈਲਸ ਸੀਗਾ ਇਹਦੇ ਬਿਲਕੁਲ ਨਾਲ Dump ਬਿਲਕੁਲ ਨਾਲ ਲਾਇਆ ਹੋਇਆ ਸੀ ਪਰਾਲੀ ਤੇ। ਅਸੀਂ ਪਹਿਲਾਂ ਵੀ ਕਿੰਨੀ ਵਾਰ ਕਹਿ ਵੀ ਚੁੱਕੇ ਸੀਗੇ, ਇਹਨਾਂ ਨੇ ਮਤਲਬ 5-5 ਫੁੱਟ ਵੀ ਜਗ੍ਹਾ ਨਾਲ ਛੱਡੀ ਨਹੀਂ ਹੋਈ ਸੀਗੀ ਜੀ। ਤੇ ਇੱਕ ਸਾਈਡ ਤੇ ਪਿੱਛੇ ਗੈਸ ਸਿਲੰਡਰਾਂ ਦਾ ਗੋਡਾਊਨ ਵੀ ਸੀਗਾ ਤੇ ਇੱਧਰ ਪੈਲਸ ਸੀਗਾ, ਇੱਧਰ ਰੈਜ਼ੀਡੈਂਸ਼ੀਅਲ ਏਰੀਆ ਆ ਗਿਆ ਨਾਲ ਸਾਰਾ, ਤੇ ਬੜਾ ਰਿਸਕ ਸੀਗਾ। ਸਾਰੀ ਰਾਤ ਸਾਰਾ ਇੱਥੇ ਆਲੇ ਦੁਆਲੇ ਦੇ ਲੋਕ ਬੜੇ ਉਹਦੇ ਵਿੱਚ ਚਿੰਤਤ ਸੀਗੇ।
ਤੇ ਹੁਣ ਕੀ ਲੱਗਦਾ ਕਿ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ, ਕਿਉਂਕਿ ਅੱਗ ਬੜੀ ਭਿਆਨਕ ਦੱਸੀ ਜਾ ਰਹੀ ਹੈ?
ਹਜੇ ਇਹਨੂੰ 1-2 ਦਿਨ ਲੱਗ ਰਿਹਾ ਵੀ ਬੰਦ ਹੋਣ ਨੂੰ, 2 ਦਿਨ ਫਾਇਰ ਅਫਸਰ ਵੀ ਔਰ ਹੋਰ ਸਾਰੇ ਕਹਿ ਰਹੇ ਸੀ ਵੀ 2 ਦਿਨ ਹਜੇ ਘੱਟੋ ਘੱਟ ਹੋਰ ਲੱਗਣਗੇ ਇਹਨੂੰ। ਤੇ
ਉਦੋਂ ਤੱਕ ਜਿਹੜੇ ਆਲੇ ਦੁਆਲੇ ਕੋਈ ਕਣਕ ਵੀ ਖੜੀ ਹੈ ਇੱਥੇ?
ਕਣਕ ਵੀ ਖੜੀ ਆ ਜੀ, ਹਾਂਜੀ। ਕੁਛ ਤਾਂ ਵਿਚਾਰੇ ਕਿਸਾਨ ਵੀਰਾਂ ਨੇ ਰਾਤ ਹੀ 5-5 ਕੰਬਾਈਨਾਂ ਲਾ ਕੇ ਆਲੇ ਦੁਆਲੇ ਵੀ ਸਾਂਝੀਓ, ਬਿਨਾਂ ਕਿਸੇ ਆਪਦੀ ਤੋਂ ਹੀ ਵੀ ਸਾਂਝੀਓ ਕੱਟ ਲਈ ਵੀ ਬਾਅਦ ਦੇ ਵਿੱਚ ਦੇਖ ਲਾਂਗੇ ਕਿਹਦੇ ਕਿਹਦੇ ਖੇਤ ਨੇ। ਇਸ ਤਰ੍ਹਾਂ ਉਹਨਾਂ ਨੇ ਕੁਛ ਕੱਟੀ ਵੀ ਹੈ ਕਣਕ ਰਾਤ, ਬਾਕੀ ਹਜੇ ਕਣਕ ਕਾਫੀ ਖੜੀ ਵੀ ਆ ਜੀ।
ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਸਾਡੀ ਇਹ ਆ ਜੀ, ਜਿਹੜੀ ਹਜੇ ਵੀ ਪੈਲਸ ਤੇ ਬਿਲਕੁਲ ਨਾਲ ਨਾਲ ਹੈਗਾ ਪਰਾਲੀ ਬਹੁਤ ਜ਼ਿਆਦਾ ਡੰਪ ਕਰੀ ਹੋਈ ਆ, ਉੱਥੇ ਸਾਡੀ ਹੈਗੀ ਆ ਬੇਨਤੀ ਪ੍ਰਸ਼ਾਸਨ ਤੋਂ ਵੀ ਇਹਨੂੰ ਇਮੀਡੀਏਟ ਉਹਨਾਂ ਨੂੰ ਕਹਿ ਕੇ ਵੀ ਉਹ ਚੁਕਵਾਈ ਜਾਵੇ, ਨਹੀਂ ਹਵਾ ਵੀ ਬਹੁਤ ਅੱਜ ਤੇਜ਼ ਚੱਲ ਰਹੀ ਆ, ਵੀ ਉਹ ਸਾਨੂੰ ਬਹੁਤ ਜ਼ਿਆਦਾ ਖਤਰਾ ਹੈਗਾ ਜੀ।
ਕੀ ਜਿਹੜਾ ਇੱਥੇ ਅੱਗ ਲੱਗੀ ਹੈ ਕਿ ਕੀ ਹੈਗਾ ਜੀ?
ਦੇਖੋ, ਰਾਤ ਤਕਰੀਬਨ 10 10:30 ਵਜੇ ਪਤਾ ਨਹੀਂ ਲੱਗਿਆ ਵੀ ਕਿਹੜੇ ਕਾਰਨ ਨੇ ਤੇ ਇੱਥੇ ਪਰਾਲੀ ਦਾ Dump ਸੀਗਾ, ਕਾਫੀ ਜ਼ਿਆਦਾ ਵੱਡਾ ਚੌੜਾ Dump ਬਣਿਆ ਹੋਇਆ ਇੱਥੇ ਤੇ ਰਾਤ ਦੀ ਅੱਗ ਲੱਗੀ ਹੋਈ ਆ ਤੇ ਹਜੇ ਵੀ ਅੱਗ ਜਿਹੜੀ ਆ ਉਹ ਬੁਝਣ ਦਾ ਨਾਮ ਨਹੀਂ ਆ। ਮੈਨੂੰ ਲੱਗਦਾ ਵੀ 2-3 ਦਿਨ ਜਿਸ ਤਰੀਕੇ ਨਾਲ ਅੱਗ ਲੱਗੀ ਆ ਵੀ ਲੱਗ ਜਾਣੇ ਆ। ਔਰ ਅਸੀਂ ਤੁਰੰਤ ਹੀ ਜਿਹੜੇ ਹੈਗੇ ਆ ਸਾਡੇ ਆਸ-ਪਾਸ ਦੇ ਪਿੰਡਾਂ ਤੋਂ ਸਰਪੰਚ ਸਾਹਿਬਾਨ ਇਸ ਅੱਗ ਦੇ ਲਈ ਬੁਝਾਉਣ ਲਈ ਲੋਕ, ਕਿਉਂਕਿ ਪਿੰਡਾਂ ਦੇ ਲੋਕ ਇੱਕ ਦੂਜੇ ਦੀ ਬੜੀ ਸਪੋਰਟ ਕਰਦੇ ਆ, ਸਾਰੀਆਂ ਆਪੋ ਆਪਣੇ ਜਿੰਨੇ ਵੀ ਉਹਨਾਂ ਕੋਲ ਆਪਣਾ ਸਾਧਨ ਸੀ ਉਹ ਲੈ ਕੇ ਇੱਥੇ ਪਹੁੰਚੇ ਆ ਤੇ ਅੱਗ ਬੁਝਾਉਣ ਦੇ ਯਤਨ ਹੋ ਰਹੇ ਨੇ। ਤੇ ਇਸ ਤੋਂ ਇਲਾਵਾ ਇੱਕ ਬੜੀ ਵੱਡੀ ਗੱਲ ਆ, ਮੇਰੀ ਹੁਣੇ ਐਸਡੀਐਮ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਆ, ਇੱਥੇ ਸਾਡੇ ਨਾਲ ਬਿਲਕੁਲ Marriage Palace ਆ ਔਰ ਬਿਲਕੁਲ Marriage Palace ਦੀ ਕੰਧ ਦੇ ਨਾਲ ਜਿਹੜਾ ਸਟਾਕ ਹੈ ਢੇਰ ਲਾਇਆ ਹੋਇਆ, Dump ਕੀਤਾ ਹੋਇਆ, ਇਹ ਵੀ ਕਿਤੇ ਨਾ ਕਿਤੇ ਨੁਕਸਾਨ ਪਹੁੰਚਾ ਸਕਦਾ। ਇਸ ਲਈ ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਅੱਗ ਦਾ ਫਲੋ ਆ ਉਹ Marriage Palace ਵੱਲ ਨੂੰ ਨਾ ਆਵੇ, ਇਸ ਨੂੰ ਰੋਕਣ ਦੇ ਲਈ ਗੱਡੀਆਂ ਜਿਹੜੀਆਂ ਨੇ ਉਹ ਲਾਈਆਂ ਹੋਈਆਂ ਨੇ ਤੇ ਐਸਡੀਐਮ ਸਾਹਿਬ ਨੂੰ ਵੀ ਕਿਹਾ ਇੱਥੋਂ ਜਿਹੜਾ ਪੈਲਸ ਤੋਂ ਹਟਾ ਲਿਆ ਜਾਵੇ ਜਿਹੜਾ Dump ਆ, ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਕਿਸੇ ਦਾ ਵੀ। ਸੋ ਬੜੇ ਜ਼ੋਰ ਦੇ ਨਾਲ ਅਸੀਂ ਲੱਗੇ ਹਾਂ। ਰਾਤ ਦੀ ਜਦੋਂ ਵੀ ਪਤਾ ਲੱਗੀ ਆ ਉਸੇ ਟਾਈਮ ਤੇ ਸਰਕਾਰ ਫੁਰਤੀ ਦੇ ਵਿੱਚ ਆਈ ਆ ਤੇ ਇੱਥੇ ਲਗਾਤਾਰ ਜਿਹੜੀਆਂ ਗੱਡੀਆਂ ਨੇ ਉਹ ਆ ਰਹੀਆਂ ਨੇ। ਪਰ ਜਿਹੜਾ ਅੱਗ ਆ ਉਹ ਬਹੁਤ ਜ਼ਿਆਦਾ ਲੱਗੀ ਆ, ਕਿਉਂਕਿ ਜਿਹੜਾ ਪਰਾਲੀ ਦਾ Dump ਆ, ਤੁਹਾਨੂੰ ਪਤਾ ਵੀ ਇਟਸੈਲਫ ਇਹਦੇ 'ਚ ਕਈ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ ਨੇ ਜਿਹਦੇ ਨਾਲ ਕਿ ਆਟੋਮੈਟਿਕ ਹੀ ਉਹ ਅੱਗ ਵੱਧ ਰਹੀ ਹੈ ਤੇ ਦੂਜਾ ਹਵਾ ਵੀ ਚੱਲ ਰਹੀ ਹੈ, ਇਹਦੇ ਨਾਲ ਵੀ ਨੁਕਸਾਨ ਜਿਹੜਾ ਹੈਗਾ ਉਹ ਜ਼ਿਆਦਾ ਹੋ ਰਿਹਾ।
ਐਮਐਲਏ ਸਾਹਿਬ, ਗੈਸ ਦੀ ਏਜੰਸੀ ਵੀ ਕਹਿੰਦੇ ਨਜ਼ਦੀਕ ਦੱਸੀ ਜਾ ਰਹੀ ਹੈ, ਉਹ ਵੀ ਖਾਲੀ ਕਰਾ ਦਿੱਤੀ ਹੈ?
ਹਾਂ, ਉਹ ਵੀ ਰਾਤ ਉੱਥੋਂ ਵੀ ਜਿੰਨਾ ਵੀ ਉੱਥੇ Dump ਪਿਆ ਸੀਗਾ, ਜਿੰਨੇ ਵੀ ਪਿਆ ਸੀ, ਉਹ ਵੀ ਰਾਤ ਉਹਨੂੰ ਸ਼ਿਫਟ ਕਰਾ ਦਿੱਤਾ ਗਿਆ ਤਾਂ ਕਿ ਕੋਈ ਵੀ ਹਾਦਸਾ ਨਾ ਹੋਵੇ। ਸਾਰਾ ਕੁਝ ਹੁਣ ਜਿਹੜੀ ਸਥਿਤੀ ਆ ਉਹ ਅੰਡਰ ਕੰਟਰੋਲ ਆ। ਪਰਮਾਤਮਾ ਦਾ ਸ਼ੁਕਰ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਾਕੀ ਜਿਹੜੇ ਕਿਸਾਨ ਵੀਰ ਨੇ ਇਹ ਇੱਥੇ Dump ਲਾਇਆ ਸੀ, ਉਹਨਾਂ ਦਾ ਕਾਫੀ ਜ਼ਿਆਦਾ ਮੈਨੂੰ ਲੱਗਦਾ ਨੁਕਸਾਨ ਹੋ ਗਿਆ। ਚਲੋ ਅਸੀਂ ਲੱਗੇ ਹਾਂ, ਦੇਖਦੇ ਹਾਂ ਵੀ ਜਿੰਨਾ ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ, ਬਾਕੀ ਜਿਨ੍ਹਾਂ ਨੂੰ ਹਜੇ ਅੱਗ ਨਹੀਂ ਪਈ ਉਹਨਾਂ ਨੂੰ ਕਿਵੇਂ ਬਚਾਉਣਾ, ਇਹਦੇ ਲਈ ਅਸੀਂ ਪੂਰੀ ਐਫਰਟ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.